ਆਹ ਦੇਖ ਲਓ ਬਾਈ, ਹੈਪੀ ਦੇ ਘਰੇ ਹਨਾ ਆਪਾਂ।
ਜੱਸੂ ਇੰਪੋਰਟ।
ਆ ਆ ਆ ਆ ਬਾਈ ਨੇ ਕਿਹੜਾ ਰੱਖਿਆਗਾ?
ਇਹ ਇਹ ਨਸਲ ਆਪਣੇ ਆਈ ਨਹੀਂ ਇੱਥੇ, ਬਾਹਰੋਂ ਇੰਪੋਰਟ ਆ ਇਹ।
ਅੱਛਾ, ਇੰਪੋਰਟ ਹੋਇਆ ਹੋਇਆ ਹੈ।
ਇਹ ਬਾਹਰੋਂ ਇੰਪੋਰਟ ਆ।
ਇਹ ਬਾਈ ਤੁਸੀਂ ਤਜਰਬਾ ਦੇਖਿਆ ਇਹਦਾ?
ਬਾਹਲਾ ਨੇੜੇ ਨਾਲ ਲੱਤ ਹੀ ਫੜ ਲੈਂਦਾ।
ਓਹੋ।
ਨੇੜੇ ਨਾ ਹੋ।
ਨਾ ਗਰਮੀ ਮੰਨੇ, ਇੱਥੇ ਹੀ ਰਹਿੰਦਾ।
ਆ ਆ ਆ ਮੁੰਡੇ ਆ ਮੁੰਡੇ ਰੱਖਿਆ ਸ਼ੌਂਕ ਨਾਲ ਇਹ।
ਬਾਹਰੋਂ ਇੰਪੋਰਟ ਕਰਾਇਆ।
ਬਾਹਰੋਂ।
ਬਣਾ ਦੇ।
ਆਹ ਦੇਖ ਲਓ, ਪੈਪਸੀਆਂ ਚੱਕੀ ਫਿਰਦੇ ਨੇ, ਲੱਗਦਾ ਕਰਨਗੇ ਅੱਗੇ ਅੱਜ ਪਾਰਟੀ ਸ਼ਾਰਟੀ। ਆ ਜਾਓ, ਹੁਣ ਚੱਲਦੇ ਆਂ ਆਪਾਂ, ਹੁਣ ਚੱਲਦੇ ਆਂ ਫਿਰ ਆਪਾਂ ਅੰਦਰ ਆ ਜਾਓ।
ਨਹੀਂ, ਰਹਿਣ ਦੇ, ਹਜੇ ਕੀ ਲੋੜ ਆ।
ਤੇ ਕੀ ਨਾ ਇਹ ਮੁੰਡਾ?
ਕਬੂਤਰ ਵੀ ਬਈ ਕਿਹੜਾ ਪੰਦਰਾਂ ਸਾਲ ਪੁਰਾਣਾ ਕਬੂਤਰ ਆ ਬਾਈ ਕੋਲੇ, ਪੂਰੀ ਘੈਂਟ ਵੈਰਾਈਟੀ ਆ।
ਸੱਚੀ ਗੱਲ ਹੈ?
ਜਮਾ।
ਬਸ ਤੁਹਾਨੂੰ ਬਾਈ ਦਾ ਕਬੂਤਰ ਵੀ ਦਿਖਾਵਾਂਗੇ।
ਜੇਤੂ ਆ।
ਪੰਦਰਾਂ ਸਾਲ ਪੁਰਾਣਾ ਵੀ ਦਿਖਾਵਾਂਗੇ ਬਾਈ ਦਾ ਕਬੂਤਰ ਹਨਾ। ਆ ਜਾਓ ਬਾਈ, ਇਹ ਹੈਪੀ ਦੇ ਘਰੇ ਆਪਾਂ। ਆਹ ਦੇਖ ਲਓ, ਰੌਣਕਾਂ ਲੱਗੀਆਂ ਨੇ, ਗੱਲਾਂ ਬਾਤਾਂ ਕਰਦੇ ਫਿਰਦੇ ਆ। ਆਹ ਦੇਖੋ, ਬਾਈ ਦੇ ਘਰੇ ਅੰਦਰ ਜਮਾ ਮੋਟਰ ਲੱਗੀ ਹੋਈ ਆ ਵੱਡੀ। ਇੱਧਰ ਬਾਈ ਨੇ ਮੱਝਾਂ ਗਾਵਾਂ ਰੱਖੀਆਂ ਹੋਈਆਂ ਸਾਰਾ ਕੁਝ। ਆਹ ਬਾਈ ਦੀਆਂ ਘੋੜੀਆਂ ਨੇ, ਦੇਖ ਲਓ ਹਨਾ। ਆਹ ਖੜੀ ਆ ਬਾਈ ਨੌਕਰੀ, ਆਹ ਫਿਰਦੀਆਂ ਨੇ ਚਕੋਰਾਂ ਬਾਈ ਕੋਲੇ। ਦੇਖੋ, ਆਹ ਦੇਖੋ ਬਾਈ ਕੋਲੇ ਹਨਾ ਕੁਰਸੀਆਂ ਕਰਸੀਆਂ ਡਈਆਂ ਹੀ ਰਹਿੰਦੀਆਂ ਨੇ ਵੀ ਕੋਈ ਨਾ ਕੋਈ ਸੱਜਣ ਵੀਰ ਆਉਂਦਾ ਹੀ ਰਹਿੰਦਾ। ਤਾਂ ਆਪਾਂ ਤੁਹਾਨੂੰ ਘੋੜੀਆਂ ਦਿਖਾਉਂਦੇ ਆ ਬਾਈ ਦੀਆਂ। ਆਹ ਦੇਖ ਲਓ, ਬਾਈ ਦੀ ਨੁਕਰੀ ਘੋੜੀ ਆ, ਆਹ ਨਾਲ ਵਛੇਰੀ ਆ। ਇਹ ਵੀ ਆਪਾਂ ਤੁਹਾਨੂੰ ਇੱਧਰਲੀ ਸਾਈਡ ਤੋਂ ਦਿਖਾਉਣੇ ਆ। ਇਹ ਆਹ ਦੇਖੋ, ਆਹ ਚੱਕੋ, ਆਹ ਖੜੀ ਆ ਨਾ ਵਛੇਰੀ, ਦੁੱਧ ਪੀ ਜਾਂਦੀ ਆ ਬਾਈ। ਦੇਖੋ ਕਿੰਨੀ ਸੋਹਣੀ ਘੋੜੀ ਆ। ਹੁਣ ਆਪਾਂ ਤੁਹਾਨੂੰ ਪਰਲੀ ਘੋੜੀ ਦਿਖਾਉਣੇ ਆ, ਲਾਲ ਘੋੜੀ ਆ। ਇਹ ਬਾਈ ਪਹਿਲੀ ਘੋੜੀ ਇਹੀ ਲੈ ਕੇ ਆਇਆ ਲਾਲ, ਉਸ ਤੋਂ ਬਾਅਦ ਫਿਰ ਹੋਰ ਘੋੜੀਆਂ ਲਿਆਂਦੀਆਂ ਨੇ। ਆਹ ਲਓ, ਕਰੋ ਚੈੱਕ ਫਿਰ। ਆਹ ਪੱਖੇ ਪੁੱਖੇ ਚੰਗੇ ਲਾਏ ਨੇ, ਬਹੁਤ ਵਧੀਆ ਪ੍ਰਬੰਧ ਕੀਤਾ। ਆ ਖੱਟੇ ਜਿਹੇ ਪੱਖੇ ਲਾਏ ਨੇਗੇ, ਆ ਖੱਟੇ ਜਿਹੇ ਪੱਖੇ ਆ ਗਿਆ, ਬਲਮ ਲਾਏ ਹੋਏ ਨੇ ਨਾ ਮੱਛਰ ਮੁੱਛਰ ਤੋਂ। ਆਹ ਦੇਖ ਲਓ, ਸੰਦ ਸੱਪੇ ਬਾਈ ਨੂੰ ਬਹੁਤ ਸ਼ੌਕੀਨ ਆ, ਲੋਹੇ ਦਾ ਵੀ ਬਹੁਤ ਸ਼ੌਕੀਨ ਆ ਬਾਈ। ਆਹ ਦੇਖੋ ਕਿਵੇਂ ਰੌਣਕਾਂ ਲਾਈ ਬੈਠਾ, ਗੱਲਾਂ ਬਾਤਾਂ ਕਰਦੇ ਫਿਰਦੇ ਨੇ। ਕੈਮਰਾਮੈਨ ਸਟੈਂਡ ਸਟੂੰਡ ਚੱਕੀ ਫਿਰਦੇ ਆ। ਆ ਬਿੱਕਰ ਕਬੂਤਰਾਂ ਵਾਲਾ ਫਿਰਦਾ ਨਾ ਪਹਿਲਾਂ ਪਾਉਂਦਾ। ਆਹ ਤੇ ਗੱਲਾਂ ਕਬੂਤਰਾਂ ਦੇ ਕਰੀ ਜਾਂਦੇ ਨੇ, ਕਹਿੰਦੇ ਬਾਹਰੋਂ ਮੰਗਾਏ ਹੋਏ ਕਬੂਤਰ ਨੇ। ਆਹ ਚੱਕ ਕਿਉਂ ਕਰਦੇ ਆ ਟਿੱਚਰਾਂ।
ਆਂਡੇ ਮੰਗਾ ਲੈਂਦੇ ਆ।
ਆਪਾਂ ਗੱਲ- ਗੱਲਾਂ ਸੁਣਾਉਣਾ ਤੁਹਾਨੂੰ, ਗੱਲਾਂ ਇਹਨਾਂ ਦੀਆਂ।
ਮੋ- ਰੇਲ ਗੱਡੀ ਤੋਂ ਕਬੂਤਰ।
ਉਹ ਮੰਗਵਾਏ ਹੋਣੇ ਕਿਸੇ ਤੋਂ, ਕੋਰੀਅਰ ਕਰਿਆ।
ਆ ਗੱਲਾਂ ਸੁਣ ਲਓ ਬਾਈ ਤੁਸੀਂ ਇਹਨਾਂ ਦੀਆਂ। ਰੇਲ ਗੱਡੀ ਤੇ ਕਬੂਤਰ ਆਉਂਦੇ ਇਹਨਾਂ ਦੇ।
ਹਾਂ, ਹੁੰਦੇ ਆ।
ਹਨਾ।
ਹੁੰਦੇ ਆ।
ਵਿਚਾਰਾ ਕਬੂਤਰੀ ਬਾਹਲੇ ਵੱਡੇ ਵੱਡੇ ਤੋਂ ਆਮ ਕਬੂਤਰ ਸੀ ਆਪਣੇ ਵਾਲੇ।
ਉਹ ਹੈਗੇ ਆ ਮੁਰਗਾ ਵਰਗੇ ਦੇ, ਹਾਂ ਹੈਗੇ ਆ ਉਹ।
ਐਡੇ ਐਡੇ ਕਬੂਤਰ ਵੀ ਹੁੰਦੇ ਆ।
ਹੈਗੇ ਆ ਜਿਹੜੀਆਂ ਕਚੋਰਾਂ ਆਈਆਂ ਫਿਰਦੀਆਂ, ਏਡੇ ਏਡੇ ਕਬੂਤਰ ਆ।
ਆ ਸੁਣ ਲਓ ਬਾਈ, ਗੱਲਾਂ ਸੁਣੋ ਤੁਸੀਂ ਇਹਨਾਂ ਦੀਆਂ। ਵੱਡੇ ਕਬੂਤਰ ਆ ਕਹਿੰਦੇ, ਕਚੋਰਾਂ ਜਿੱਡੇ ਕਬੂਤਰ।
ਡਾਰੀ ਮਾੜੀ ਮੜੀ ਤਾਂ।
ਫਿਰ ਮੈਂ
ਇਹਦਾ ਵੱਡੀ ਡਾਰੀ ਮਾਰਦਾ।
ਇਹਦਾ ਵੱਡੀ ਡਾਰੀ ਮਾਰਦਾ ਹੈ।